ਕਿੱਥੇ ਚੱਲਿਆ ਏ? ਕਿੱਥੇ ਚੱਲਿਆ ਏ? ਕਿੱਥੇ ਚੱਲਿਆ ਏ? ਕਿਸਾਨੀ ਅੰਦੋਲਨ ਚੱਲਿਆ। ਦੇਖੋ, ਗੱਡੀ ਬਣਾਈ ਆ ਦੇਸੀ, ਆ ਦੇਖ, ਇਹਨੂੰ ਕਹਿੰਦੇ ਨੇ ਜਜ਼ਬਾ। ਹੁਣ ਇਹ ਜਜ਼ਬੇ ਨੂੰ ਕਿਹੜਾ ਤੋੜ ਲੂਗਾ ਤੇ ਕਿਹੜਾ ਰੋਕ ਲੂਗਾ? ਜਦੋਂ ਬੰਦਿਆਂ 'ਚ ਇਹ ਜਜ਼ਬੇ ਆ ਜਾਣ ਨਾ, ਉਹ ਅੰਦੋਲਨ ਕਦੀ ਰੋਕੇ ਨਹੀਂ ਜਾ ਸਕਦੇ। ਦਾਦੀ ਆਏ ਨਾਲ, ਤਾਈ ਜੀ, ਤੁਸੀਂ ਮਾਤਾ ਜੀ ਜੀ ਇਹਨਾਂ ਦੇ? ਚਾਚੀ ਜੀ ਔਰ ਤਾਈ ਜੀ, ਚਾਚੀ ਔਰ ਤਾਈ ਨਾਲ ਜਾ ਰਹੀ ਹੈ ਮੁੰਡੇ ਦੇ। ਦੇਖੋ, ਕਿੰਨੇ ਸਾਲ ਦੀ ਉਮਰ ਹੈ ਤੇਰੀ ਬੇਟਾ? ਦਸ ਸਾਲ ਦਾ ਮੁੰਡਾ। ਆਹ ਦੇਖੋ।
ਕਿਸਾਨੀ ਅੰਦੋਲਨ 'ਚ ਹਰ ਵਰਗ ਦੇ ਲੋਕ ਲਗਾਤਾਰ ਡਟੇ ਹੋਏ ਨੇ, ਕਿ ਬੱਚੇ ਤੇ ਕਿ ਬਜ਼ੁਰਗ, ਸਾਰਿਆਂ ਵੱਲੋਂ ਕਿਸਾਨਾਂ ਦਾ ਸਾਥ ਦਿੱਤਾ ਜਾ ਰਿਹਾ ਹੈ। ਅਜਿਹੇ 'ਚ ਦਿੱਲੀ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿਰਸਾ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟਾ ਸਰਦਾਰ ਆਪਣੀ ਨਿੱਕੀ ਜੀਪ ਤੇ ਦਿੱਲੀ ਮੋਰਚੇ 'ਚ ਜਾ ਰਿਹਾ ਹੈ। ਉਸ ਦੀ ਜੀਪ ਉੱਤੇ ਕਿਸਾਨੀ ਅੰਦੋਲਨ ਦਾ ਝੰਡਾ ਵੀ ਲਗਾਇਆ ਗਿਆ ਹੈ। ਇਸ ਦੌਰਾਨ ਦਿੱਲੀ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿਰਸਾ ਦਸ ਸਾਲ ਦੇ ਬੱਚੇ ਨਾਲ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ, ਜਿਸ ਵਿੱਚ ਉਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ ਕਿਸਾਨਾਂ ਦੇ ਹੱਕ 'ਚ ਦਿੱਲੀ ਸੰਘਰਸ਼ 'ਚ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ।